ਕੀ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਜਿਹੜੀ ਸਮੱਸਿਆ ਉਹ ਲੋਕਾਂ ਤੱਕ, ਸਰਕਾਰ ਤੱਕ ਜਿਹੜੀ ਪਹੁੰਚਾਉਣ ਦੀ ਹਰ ਰੋਜ਼ ਜਿਹੜੀ ਹੈ ਕੋਸ਼ਿਸ਼ ਤੁਸੀਂ ਕਰਦੇ ਹੋ। ਇਸੇ ਲੜੀ 'ਚ ਜਿਹੜਾ ਆਪਣਾ ਜਿਹੜਾ ਹੈ ਪਿਛਲੇ ਦੋ ਸਾਲ ਤੋਂ ਲਗਭਗ ਮੋਰਚਾ ਫੇਜ਼ ਸੱਤ ਦੀਆਂ ਲਾਈਟਾਂ ਕੋਲੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਿਹੜਾ ਚੱਲ ਰਿਹਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ। ਜੇ ਗੱਲ ਕਰ ਲਈਏ ਅੱਜ ਦੇ ਸਬਜੈਕਟ ਦੀ, ਇਸੇ ਚ ਵਿਸ਼ੇ 'ਚ ਜੁੜਿਆ ਹੋਇਆ ਅਸੀਂ ਪਿਛਲੇ ਛੇ ਮਹੀਨੇ ਤੋਂ ਆਹ ਸਾਹਮਣੇ ਖੜੇ ਦਰਖਤ, ਦਰਖਤਾਂ ਦੀ ਜਿਹੜਾ ਹੈਗਾ ਇੱਕ ਫੀਨਿਕਸ ਮਾਲ, ਫੀਨਿਕਸ ਮਾਲ ਬਣਨ ਜਾ ਰਿਹਾ। ਪੁੱਡਾ ਗਮਾਡਾ ਵੱਲੋਂ ਇਹ ਜ਼ਮੀਨ ਜਿਹੜੀ ਹੈ ਵੇਚੀ ਗਈ। ਜਦੋਂ ਪੁੱਡਾ ਗਮਾਡਾ ਇਹ ਜ਼ਮੀਨ ਵੇਚ ਦਿੰਦੀ ਹੈ ਤਾਂ ਅਸੀਂ ਉਹਦਾ ਜਿਹੜਾ ਦਰਖਤ ਹੈਗੇ, ਜਿਹੜਾ ਇਹਦੇ ਚ ਤਿੰਨ ਚਾਰ ਸੌ ਤਕਰੀਬਨ ਪੰਜ ਸੌ ਦਰਖਤ ਖੜਿਆ ਹੋਊਗਾ, ਜਿਹੜੇ ਫੁੱਟਪਾਥ ਤੇ ਦਰਖਤ ਨੇ ਉਹ ਵੀ ਇਹ ਧਨਾਢ ਲੋਕਾਂ ਨੇ ਫੁੱਟਪਾਥ ਵਾਲੇ ਦਰਖਤ ਵੀ ਅੰਦਰ ਸਾਰੇ ਜਿਹੜੇ ਅੰਦਰ ਲੈ ਲਏ ਦਰਖਤ ਇਹ। ਤਾਂ ਜਿਸ ਕਰਕੇ ਅਸੀਂ ਜਿਹੜਾ ਇਕੱਠ ਕਰਕੇ ਪਹਿਲਾਂ ਕਈ ਵਾਰੀ ਇਕੱਠ ਕਰ ਚੁੱਕੇ ਨੇ, ਆਹ ਲੋਕਾਂ ਦਾ ਇਕੱਠ ਹੋਇਆ ਇੱਥੇ ਦੋ ਦੋ ਸੌ ਬੰਦੇ ਦਾ ਇਕੱਠ ਕਰਕੇ ਇਕੱਠ ਕਰਕੇ ਅਸੀਂ ਸਾਰੀਆਂ ਇਹ ਕੰਪਲੇਂਟਾਂ ਦੇ ਦਿੱਤੀਆਂ ਤੇ ਆਹ ਕੰਪਲੇਂਟਾਂ ਗ੍ਰੀਨ ਟ੍ਰਿਬਿਊਨਲ ਦਿੱਲੀ, ਪੰਜਾਬ ਦੀ ਸਰਕਾਰ ਨੂੰ, ਪੁੱਡਾ ਗਮਾਡਾ ਨੂੰ ਤੇ ਵਣ ਵਿਭਾਗ ਨੂੰ ਅਸੀਂ ਦਰਖਾਸਤਾਂ ਦਈਆਂ, ਪਰ ਲੇਕਿਨ ਛੇ ਸੱਤ ਮਹੀਨੇ ਬੀਤਣ ਦੇ ਵੀ ਕੋਈ ਕਾਰਵਾਈ ਸੋਲਿਡ ਨਾ ਹੋਈ। ਇਸ ਕਰਕੇ ਜਿਹੜਾ ਹੈਗਾ ਚਾਲੀ ਦਰਖਤ ਚਾਲੀ ਦਰਖਤ ਵੱਢੇ ਵੇ ਵੀ ਅਸੀਂ ਵਿੱਚ ਦਿਖਾ ਦੇ, ਉਹ ਤੁਹਾਡੇ ਪ੍ਰੈਸ ਰਾਹੀਂ ਪਹਿਲਾਂ ਖਬਰਾਂ ਚੱਲੀਆਂ, ਚਾਲੀ ਦਰਖਤ ਵੀ ਪਹਿਲਾਂ ਵੱਢੇ ਹੋਏ ਦਿਖਾ ਦੇ। ਤੇ ਜਿਹੜੇ ਅੰਬ ਨੇ, ਅੰਬ ਸਾਹਿਬ ਗੁਰਦੁਆਰਾ ਜਿਹਦੀ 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 ਹੋਂਦ ਹੈ, ਅੰਬ ਸਾਹਿਬ ਗੁਰਦੁਆਰੇ ਦੀ ਹੋਂਦ ਸੀ, ਅੰਬਾਂ ਦੇ ਦਰਖਤ ਸੀ, ਅੰਬਾਂ ਦੇ ਬਾਗ ਸੀ, ਉਹ ਹੋਂਦ ਨੂੰ ਖਤਮ ਕਰਨ ਵਾਸਤੇ ਧਨਾਢ ਲੋਕਾਂ ਨੂੰ ਜ਼ਮੀਨ ਵੇਚ ਕੇ ਮਾਲ ਵਾਸਤੇ ਇਹ ਜਿਹੜੀ ਅੰਬਾਂ ਦੀ ਨਿਸ਼ਾਨੀ ਮਿਟਾਈ ਜਾ ਰਹੀ ਹੈ। ਇੱਥੇ ਸੌ ਸੌ ਸਾਲ ਪੁਰਾਣੇ ਜਿਹੜੇ ਆ ਪੰਜਾਹ ਤਕਰੀਬਨ ਅੰਬ ਚਾਲੀ ਪੰਜਾਹ ਖੜੇ ਨੇ, ਤਿੰਨ ਸੌ ਦਰਖਤ ਜਿਹੜਾ ਸਰਕਾਰੀ ਹੈ ਉਹ ਵੀ ਵੱਢਣ ਨੂੰ ਜਾ ਰਿਹਾ। ਇਹਨਾਂ ਨੇ ਕੀ ਕਰਨਾ, ਕੈਮੀਕਲ ਪਾ ਕੇ ਸੁਕਾ ਦਿੰਦੇ ਨੇ ਤੇ ਵੱਢ ਕੇ ਗੇਰ ਦਿੰਦੇ, ਜਿਵੇਂ ਚਾਲੀ ਦਰਖਤ ਵੱਢ ਕੇ ਗੇਰਤੇ। ਅਸੀਂ ਮਾਨਯੋਗ ਅਦਾਲਤ 'ਚ ਵੀ ਚਾਰਾ ਰਜੋਈ ਕਰ ਰਹੇ ਨੇ ਤੇ ਹੁਣ ਅਸੀਂ ਇੱਧਰ ਵੀ ਤੁਹਾਡੇ ਰਾਹੀਂ ਜਿਹੜੀ ਗੱਲ ਕਰਦੇ ਆਂ, ਬਾਬੂ ਜਿਹੜੇ ਅੱਖਾਂ ਮੀਚੀ ਬੈਠੇ ਆ ਉਹਨਾਂ ਨੂੰ ਜਗਾਉਣ ਲਈ ਤੇ ਪੁੱਡਾ ਦਫ਼ਤਰ ਦਾ ਜਿਹੜਾ ਅਸੀਂ ਘ ਭਰਾ ਪੁੱਡਾ ਦਫ਼ਤਰ ਦਾ ਤਾਂ ਕਿ ਜਿਹੜਾ ਵਣ ਵਿਭਾਗ ਨੇ ਕਹਿਤਾ ਵੀ ਇਹ ਪੁੱਡਾ ਦੇ ਅੰਡਰ ਹੈ ਜੀ, ਸ਼ਹਿਰੀ ਪ੍ਰਾਪਰਟੀ ਹੈ, ਉਹਨਾਂ ਨੇ ਵੇਚੀ ਹੈ, ਇਹ ਪੁੱਡਾ ਨੇ ਰੋਕਣਾ ਤੇ ਪੁੱਡਾ ਦੀ ਰੋਕਥਾਮ ਕਰਕੇ ਅਗਲੀ ਕਾਰਵਾਈ ਚੱਲਣੀ ਹੈ। ਅਸੀਂ ਹੁਣ ਇੱਕ ਤਾਂ ਆਮ ਸਬਜੈਕਟ ਹੈ ਸਾਡਾ ਦਰਖਤਾਂ ਦਾ ਵੀ ਜੇ ਦਰਖਤ ਕੱਟਣ ਜਾ ਰਹੇ, ਜਿਹੜੇ ਵਾਤਾਵਰਨ ਪ੍ਰੇਮੀ ਨੇ, ਜਿਹੜੇ ਹਰ ਰੋਜ਼ ਦੋ ਪੌਦੇ ਲਗਾ ਕੇ ਬਹੁਤ ਵੱਡ ਵੱਡੀਆਂ ਮੇਰੇ ਵੀਰ ਫੋਟੋ ਮੰਨਦੇ ਨੇ, ਉਹਨਾਂ ਨੂੰ ਅਸੀਂ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਤੀਹ ਤੀਹ ਚਾਲੀ ਚਾਲੀ ਸਾਲ ਦੇ ਦਰਖਤ ਹੈਗੇ, ਜਿਹੜੇ ਅੰਬ ਹੈ ਉਹ ਸੌ ਸੌ ਸਾਲ ਦੇ ਦਰਖਤ ਹੈਗੇ, ਇਹਨਾਂ ਨੂੰ ਬਚਾਉਣ ਲਈ ਤੁਸੀਂ ਅੱਗੇ ਆਓ। ਅਸੀਂ ਤੁਹਾਡੇ ਨਾਲ ਲੱਗਣ ਨੂੰ ਤਿਆਰ ਹਾਂ ਜਾਂ ਸਾਡੇ ਨਾਲ ਲੱਗੋ, ਅਸੀਂ ਇਹ ਜਿਹੜੇ ਦਰਖਤ ਬਚਾ ਸਕੀਏ ਤਾਂ ਕਿ ਸਾਡਾ ਵਾਤਾਵਰਨ ਜਿਹੜਾ ਵਾਤਾਵਰਨ ਹੈ ਜਿਵੇਂ ਰੇਗਿਸਤਾਨ ਬਣਨ ਜਾ ਰਿਹਾ, ਜਿਵੇਂ ਸਾਹ ਦੀ ਪ੍ਰੋਬਲਮ ਹੈ, ਖਾਂਸੀ ਦੀ ਪ੍ਰੋਬਲਮ ਹੈ, ਇਹ ਦਰਖਤ ਸਾਨੂੰ ਜਿੰਦਾ ਰੱਖਣ ਲਈ ਸਾਹ ਦਿੰਦੇ ਨੇ, ਇਹਨਾਂ ਨੂੰ ਬਚਾਉਣ ਲਈ ਸਾਡਾ ਫਰਜ਼ ਬਣਦਾ, ਅਸੀਂ ਇਨਸਾਨੀਅਤ ਦੇ ਤੌਰ ਤੇ ਇਹਨਾਂ ਨੂੰ ਬਚਾਉਣਾ ਜ਼ਰੂਰੀ ਹੈ। ਤੇ ਇਸੇ ਤਰ੍ਹਾਂ ਇੱਕ ਵਿਸ਼ਾ ਸਾਡੇ ਕੋਲੇ ਬਠੋਈ ਪਿੰਡ ਦਾ ਕਲਾਂ ਦਾ ਇਸੇ ਨਾਲ ਜੁੜਿਆ ਵਾ। ਉੱਥੇ ਜ਼ਮੀਨ ਲੋਕਾਂ ਨੇ ਇੱਕ ਬਟਾ ਤਿੰਨ ਹਿੱਸੇ ਦੀ ਜਿਹੜੀ ਬੋਲੀ ਤੇ ਲਈ ਸੀ। ਡਾਇਰੈਕਟਰ ਪੰਚਾਇਤ ਦੇ ਦਫ਼ਤਰ ਗਏ, ਉੱਥੇ ਏਡੀਸੀ ਨੂੰ ਮਾਰ ਕਰਦੀ ਜੀ, ਡੀਸੀ ਨੂੰ ਮਾਰ ਕਰਦੀ, ਉਹ ਲੋਕਾਂ ਦੀ ਬੁਰੀ ਤਰ੍ਹਾਂ ਮਾਰ ਕੁੱਟ ਹੋਈ ਸੀ, ਬੁਰੀ ਤਰ੍ਹਾਂ ਮਾਰ ਕੁੱਟ ਹੋਈ ਸੀ। ਤੇ ਪਿੱਛੇ ਅਸੀਂ ਦੋ ਵਾਰੀ ਡਾਇਰੈਕਟਰ ਪੰਚਾਇਤ ਨੂੰ ਮਿਲ ਕੇ ਆਏ, ਪਰ ਉਹਨੇ ਕਹਿਤਾ ਸੀ ਅਸੀਂ ਡੀਓ ਲੈਟਰ ਕੱਢ ਕੇ ਐਸਐਸਪੀ ਦੀ ਡਿਊਟੀ ਲਾਵਾਂਗੇ, ਕੋਈ ਉਹ ਲੋਕਾਂ ਨੂੰ ਨਿਆਂ ਇਨਸਾਫ ਨਹੀਂ ਮਿਲਿਆ। ਇਸ ਕਰਕੇ ਤੇ ਸਾਰੇ ਜਿਹੜੇ ਦਫ਼ਤਰ ਨੇ ਦੋਨੇ ਇਕੱਠੇ ਨੇ, ਸਿਰਫ ਤਾਂ ਸਿਰਫ ਵਿੱਚ ਨੂੰ ਦੀਵਾਰ ਹੈ। ਦੋਨੇ ਜਿਹੜੇ ਦਫ਼ਤਰ ਨੇ ਦੋਨਾਂ ਦੇ ਗੇਟ ਇਕੱਠੇ ਨੇ। ਅਸੀਂ ਦੋ ਸਬਜੈਕਟ, ਇੱਕ ਦਰਖਤਾਂ ਨੂੰ ਲੈ ਕੇ ਤੇ ਇੱਕ ਬਠੋਈ ਕਲਾਂ ਦੇ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਚਾਰ ਤਰੀਕ ਨੂੰ, ਚਾਰ ਨੌ ਨੂੰ, ਦਿਨ ਵੀਰਵਾਰ ਨੂੰ ਜਿਹੜਾ ਪੁੱਡਾ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਤੇ ਨਾਲ ਲੱਗਦੀ ਡਾਇਰੈਕਟਰ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ, ਤਾਂ ਕਿ ਜਿਹੜੇ ਬਾਬੂ ਅੱਖਾਂ ਮੀਚੀ ਬੈਠੇ ਨੇ, ਏਸੀਆਂ ਦੀ ਹਵਾ 'ਚ ਨਜ਼ਾਰੇ ਲੈ ਰਹੇ ਨੇ, ਸਰਕਾਰ ਸੁੱਤੀ ਪਈ ਹੈ, ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੇ। ਅਸੀਂ ਤੁਹਾਡੇ ਰਾਹੀਂ ਵਾਤਾਵਰਨ ਪ੍ਰੇਮੀਆਂ ਨੂੰ ਬੇਨਤੀ ਕਰਦੇ ਹਾਂ, ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਚਾਰ ਤਰੀਕ ਨੂੰ ਪੁੱਡਾ ਦਫ਼ਤਰ ਦੇ ਅੱਗੇ ਗਿਆਰਾਂ ਵਜੇ ਪਹੁੰਚਣ, ਤਾਂ ਕਿ ਇਹ ਦਰਖਤਾਂ ਨੂੰ ਬਚਾਇਆ ਜਾਵੇ, ਤੁਹਾਡੀ ਜਿਹੜੀ ਸਿਹਤ ਦਾ ਖਿਆਲ ਰੱਖਿਆ ਜਾਵੇ।
ਕੁਬੜਾ ਸਾਹਿਬ, ਇਹ ਜਿਹੜੇ ਬਾਉਂਡਰੀ ਕੀਤੀ ਗਈ ਹੈ, ਇਹਦੀ ਕਿੰਨੀ ਹੱਦਬੰਦੀ ਹੁੰਦੀ ਹੈ, ਕਿੰਨੀ ਜਗ੍ਹਾ ਛੱਡਣੀ ਪੈਂਦੀ ਹੈ, ਕਿੰਨੇ ਪਿੱਛੇ ਜਾ ਕੇ ਕਰਨਾ ਪੈਂਦਾ?
ਇਹ ਅਸੀਂ ਗੱਲ ਕਰੀ ਸੀ ਸਰਕਾਰੀ ਤੌਰ ਤੇ, ਜੇਈ ਨਾਲ ਗੱਲ ਕਰਕੇ ਆਏ, ਪੁੱਡਾ ਦੇ ਈਓ ਨਾਲ ਗੱਲ ਕਰਕੇ ਆਏ, ਉਹ ਕਹਿੰਦਾ ਫੁੱਟਪਾਥ ਛੱਡਣੇ ਪੈਂਦੇ ਜੀ, ਪੰਦਰਾਂ ਫੁੱਟ ਛੱਡ ਕੇ ਜਿਹੜੀ ਹੈ ਬਾਲ ਬਾਉਂਡਰੀ ਕਰਨੀ ਪੈਂਦੀ, ਚਾਦਰਾਂ ਲਾਣੀਆਂ ਪੈਂਦੀਆਂ। ਆਹ ਤੁਸੀਂ ਦੇਖ ਸਕਦੇ ਹੋ ਕੰਡਾ ਤਾਰ ਲਾ ਕੇ ਜਿਵੇਂ ਜੇਲ੍ਹ ਹੁੰਦੀ ਹੈ, ਇਹਨਾਂ ਨੇ ਕਰਕੇ ਅੰਦਰ ਦਰਖਤ ਜਿਹੜੇ ਵੱਢਣੇ ਆ, ਕੈਮੀਕਲ ਪਾ ਕੇ ਸਾੜਨੇ ਆ। ਉਹ ਦਰਖਤਾਂ ਨੂੰ ਬਚਾਉਣ ਲਈ ਵੀਰੋ ਸਾਰੇ ਮੈਂ ਆਪਣੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ, ਨਿਹੰਗ ਜਥੇਬੰਦੀਆਂ ਨੂੰ, ਹੋਰ ਵੀ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ, ਜਿੰਨੀਆਂ ਵੀ ਲੋਕ ਜਿਹੜੇ ਹੈ ਵਾਤਾਵਰਨ ਪ੍ਰੇਮੀ ਹੈ, ਉਹ ਇਕੱਠੇ ਹੋਣ, ਸਾਡਾ ਸਹਿਯੋਗ ਦੇਣ, ਚਾਰ ਤਰੀਕ ਨੂੰ ਪੁੱਡਾ ਦਫ਼ਤਰ ਦੇ ਅੱਗੇ ਪਹੁੰਚਣ ਤਾਂ ਕਿ ਅਸੀਂ ਵੱਡਾ ਸੰਘਰਸ਼ ਕਰ ਸਕੀਏ।
ਕੁਬੜਾ ਸਾਹਿਬ, ਜਿਹੜੇ ਆਪਣੇ ਆਈਓ ਨੇ ਬੈਂਸ, ਆਪਣੇ ਬੱਲ ਸਾਹਿਬ ਨੇ ਆਈਓ ਇੱਥੇ ਦੇ ਪੁੱਡਾ ਦੇ, ਉਹਨਾਂ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਇੱਕ ਵੀ ਦਰਖਤ ਨਹੀਂ ਕੱਟਿਆ ਜਾਏਗਾ।
ਈਓ ਨੇ ਵਾਅਦਾ ਕੀਤਾ ਸੀ, ਉਹਦੀ ਸਟੇਟਮੈਂਟ ਹੈ ਸਾਡੇ ਕੋਲੇ ਵੀ ਜੇਕਰ ਇੱਕ ਦਰਖਤ ਕੱਟਣ ਦੀ ਪਰਮਿਸ਼ਨ ਮਿਲਦੀ ਹੈ ਤਾਂ ਪਹਿਲਾਂ ਪੰਜ ਲਾ ਕੇ ਦੇਣੇ ਪੈਂਦੇ ਆ, ਜ਼ਮੀਨ ਦੀ ਜ਼ਮੀਨ ਦੇਣੀ ਪੈਂਦੀ ਹੈ। ਨਾ ਇੱਥੇ ਪੰਜ ਲੱਗੇ, ਨਾ ਤਿੰਨ ਲੱਗੇ, ਨਾ ਇੱਕ ਲੱਗਿਆ। ਨਿਰੰਤਰ ਦਰਖਤ ਜਿਹੜੇ ਹੈ ਵੱਢ ਰਹੇ ਆ, ਪੂਰੀ ਜਿਹੜੀ ਹੈ ਘੋਰ ਅੰਧਾਰ ਚੱਲ ਰਿਹਾ। ਇੱਥੇ ਵਾਤਾਵਰਨ ਪ੍ਰੇਮੀਆਂ ਨੂੰ ਜਾਗਣ ਦੀ ਲੋੜ ਹੈ। ਜੇਕਰ ਫੋਟੋਆਂ ਤੇ ਹੀ ਸੀਮਿਤ ਹੋਣਾ ਤਾਂ ਫੋਟੋਆਂ ਤੇ ਸੀਮਿਤ ਹੋ, ਜੇ ਵਾਤਾਵਰਨ ਬਚਾਉਣਾ ਵਾਕਈ ਤਾਂ ਇਹ ਪੰਜ ਸੌ ਦਰਖਤ ਵੱਢਣ ਜਾ ਰਿਹਾ ਅੰਬ ਸਾਹਿਬ ਗੁਰਦੁਆਰੇ ਦੇ ਨੇੜੇ। ਅੰਬ ਵੱਢ ਹੋ ਰਹੇ ਆ ਸੌ ਸੌ ਸਾਲ। ਲੋਕੋ ਜਾਗੋ, ਇਹ ਤੇ ਵਾਤਾਵਰਨ ਨੂੰ ਬਚਾਓ ਤੇ ਲੋਕਾਂ ਦੀ ਸਿਹਤ ਦਾ ਖਿਆਲ ਰੱਖੋ।
ਇਹ ਚਾਰ ਸਤੰਬਰ ਨੂੰ ਜਿਹੜਾ ਤੁਸੀਂ ਘਿਰਾਓ ਕਰ ਰਹੇ ਹੋ, ਇਹਦੇ ਵਿੱਚ ਕੌਣ ਕੌਣ ਪਹੁੰਚਣ ਦੀ ਆ?
ਇਹਦੇ 'ਚ ਸਾਡੇ ਕੋਲੇ ਬਠੋਈ ਪਿੰਡ ਤੋਂ ਬਹੁਤ ਵੱਡਾ ਕਾਫਲਾ ਆਊਗਾ, ਜਿਹੜਾ ਉਹਨਾਂ ਦੇ ਨਿਆਂ ਇਨਸਾਫ ਲਈ ਗੱਲ ਹੈਗੀ, ਬਠੋਈ ਲੋਕਾਂ ਦੀ ਜਿਹੜਾ ਉਹਨਾਂ ਦੀ ਜ਼ਮੀਨ ਨਹੀਂ ਮਿਲ ਰਹੀ। ਤੇ ਦੂਜੇ ਪਾਸੇ ਅਸੀਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ, ਇੱਥੇ ਨਿਹੰਗ ਸਿੰਘ ਜਥੇਬੰਦੀਆਂ ਨੂੰ, ਜਿਵੇਂ ਬਾਬਾ ਪਹਿਲਾਂ ਪ੍ਰਗਟ ਸਿੰਘ ਜੀ ਬੈਠੇ ਤੇ ਉਹ ਕਹਿੰਦੇ ਸੀ ਜਦੋਂ ਵੀ ਕੋਈ ਇਕੱਠ ਰੱਖਣਾ ਤਾਂ ਸਾਨੂੰ ਬੁਲਾਇਆ ਜਾਵੇ, ਉਹ ਨਿਹੰਗ ਜਥੇਬੰਦੀਆਂ ਨੂੰ ਤੁਹਾਡੇ ਰਾਹੀਂ ਅਸੀਂ ਸੁਨੇਹਾ ਦੇ ਰਹੇ। ਸਾਰੇ ਵੀਰ ਮੇਰੇ ਚਾਰ ਤਰੀਕ ਨੂੰ ਗਿਆਰਾਂ ਵਜੇ ਪੁੱਡਾ ਦਫ਼ਤਰ ਪਹੁੰਚੋ ਤਾਂ ਕਿ ਇਹ ਦਰਖਤਾਂ ਨੂੰ ਬਚਾਇਆ ਜਾਵੇ, ਲੋਕਾਂ ਦੇ ਵਾਤਾਵਰਨ ਨੂੰ ਬਚਾਇਆ ਜਾਵੇ, ਲੋਕਾਂ ਦੀ ਸਿਹਤ ਦਾ ਖਿਆਲ ਰੱਖਿਆ ਜਾਵੇ।
ਕੁਬੜਾ ਸਾਹਿਬ ਜੀ, ਜਿਹੜਾ ਅੰਬ ਸਾਹਿਬ ਗੁਰਦੁਆਰਾ ਸਾਹਿਬ ਹੈ, ਉਹਦਾ ਇਤਿਹਾਸ ਅੰਬਾਂ ਨਾਲ ਜੁੜਿਆ ਹੋਇਆ। ਤੁਸੀਂ ਇਹਦੇ ਬਾਰੇ ਸ਼੍ਰੋਮਣੀ ਕਮੇਟੀ ਜਾਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਨਾਲ ਵੀ ਗੱਲ ਕੀਤੀ ਗਈ?
ਅਸੀਂ ਤੁਹਾਡੇ ਰਾਹੀਂ, ਸਾਡੇ ਕੋਲ ਸੇਵਾਦਾਰ ਬੈਠੇ ਨੇ ਜਿਹੜੇ ਹਰ ਰੋਜ਼ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਨੇ, ਇਹਨਾਂ ਰਾਹੀਂ ਵੀ ਤੁਹਾਨੂੰ ਅੱਜ ਵੀ ਇਹਨਾਂ ਨੂੰ ਕਹਿ ਰਹੇ ਤੇ ਅਸੀਂ ਤੁਹਾਡੇ ਰਾਹੀਂ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਮੈਨੇਜਰ ਵੀ, ਸ਼੍ਰੋਮਣੀ ਕਮੇਟੀ ਜਿਹੜਾ ਅੰਮ੍ਰਿਤਸਰ ਦਰਬਾਰ ਸਾਹਿਬ ਅਕਾਲ ਤਖਤ ਦੇ ਜਥੇਦਾਰ ਹੈ, ਉਹਨਾਂ ਨੂੰ ਚਾਹੀਦਾ ਸੀ ਇਹਨਾਂ ਪਿੱਛੇ ਵੱਡਾ ਕੋਈ ਸੰਘਰਸ਼ ਕੀਤਾ ਜਾਵੇ ਤੇ ਲੀਗਲੀ ਤੌਰ ਤੇ ਕੋਈ ਕਾਰਵਾਈ ਕੀਤੀ ਜਾਵੇ ਤਾਂ ਕਿ ਅੰਬ ਸਾਹਿਬ ਗੁਰਦੁਆਰੇ ਦੀ ਹੋਂਦ ਨੂੰ ਬਚਾਉਣ ਲਈ ਅੰਬ ਬਚਾਉਣੇ ਬਹੁਤਾ ਜ਼ਰੂਰੀ ਹੈ।
ਜਿਹੜਾ ਤੁਸੀਂ ਚਾਰ ਤਰੀਕ ਨੂੰ ਪ੍ਰੋਗਰਾਮ ਕਰ ਰਹੇ ਆ ਘਿਰਾਓ ਕਰਨ ਦਾ, ਤੇ ਕੀ ਉਹਦੇ ਵਿੱਚ ਕਮੇਟੀ ਹੈ ਜਿਹੜੀ ਉਹਦਾ ਵੀ ਸਹਿਯੋਗ ਲੱਗ
ਅਸੀਂ ਕਮੇਟੀ ਦਾ ਸਹਿਯੋਗ ਮੰਗ ਰਹੇ, ਪਰ ਦੇਣਾ ਨਹੀਂ ਦੇਣਾ ਉਹਨਾਂ ਦੀ ਮਰਜ਼ੀ ਹੈ। ਅਸੀਂ ਮੰਗ ਰਹੇ ਹਾਂ ਸਹਿਯੋਗ, ਸਹਿਯੋਗ ਸਾਰਿਆਂ ਦਾ ਮੰਗ ਰਹੇ ਹਾਂ ਅਸੀਂ। ਤੇ ਇਸ ਕਰਕੇ ਸਾਡਾ ਚਾਰ ਤਰੀਕ ਦਾ ਇਕੱਠ ਹੈ, ਘਿਰਾਓ ਹੈ ਪੁੱਡਾ ਦਫ਼ਤਰ ਦਾ ਤੇ ਡਾਇਰੈਕਟਰ ਪੰਚਾਇਤ ਦਫ਼ਤਰ। ਹੈਲੋ, ਇੱਕ ਮੈਂ ਇਹ ਵੀ ਦੇਖਿਆ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇੱਕ ਅਪੀਲ ਕੀਤੀ ਸੀ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਵੀ ਤੁਸੀਂ ਜਿਹੜੀ ਹੈ ਬੂਟਿਆਂ ਦੀ ਮੁਹਿੰਮ ਚਲਾਓ, ਬੂਟੇ ਲਾਓ, ਫਲਾਣਾ ਕਰੋ। ਉਹ ਮੋਹਾਲੀ 'ਚ ਮੈਨੂੰ ਲੱਗਦੀ ਦੋ ਚਾਰ ਜਗ੍ਹਾ ਫੋਟੋਆਂ ਦੇਖੀਆਂ, ਵੀਡੀਓ ਦੇਖੀਆਂ, ਹਲਕਾ ਇੰਚਾਰਜ ਅਕਾਲੀ ਦਲ ਦਾ ਹੋਏ ਜਾਂ ਕੋਈ ਬੰਦ ਥੱਡ ਕੋਈ ਵੀ ਹੋਏ ਜਾਂ ਅਹੁਦੇਦਾਰ। ਇੱਕ ਪਾਸੇ ਤਾਂ ਜਥੇਦਾਰ ਸਾਹਿਬ ਤੁਸੀਂ ਐਲਾਨ ਕਰ ਰਹੇ ਨੇ ਵੀ ਮੁਹਿੰਮ ਨੂੰ ਚੱਲਦੀ ਰੱਖੋ, ਦੂਜੇ ਪਾਸੇ ਸਾਡਾ ਅਕਾਲੀ ਦਲ ਦਾ ਕੋਈ ਮੈਂਬਰ ਇੱਥੇ ਸਾਨੂੰ ਕੋਈ ਲੱਭਦਾ ਨਹੀਂ ਹੈ ਜਿਹੜਾ ਇਹ ਵਾਤਾਵਰਨ ਬਚਾਉਣ ਵਾਲਾ ਹੋਵੇ ਕੋਈ। ਉਹ ਅਕਾਲੀ ਦਲ ਦਾ ਜਥੇਦਾਰ ਨੂੰ, ਸਾਡੇ ਦਰਬਾਰ ਸਾਹਿਬ ਦੇ ਜਥੇਦਾਰ ਨੂੰ ਇਹੀ ਬੇਨਤੀ ਹੈ ਵੀ ਜੇਕਰ ਤੁਸੀਂ ਦਰਬਾਰ ਸਾਹਿਬ ਤੋਂ ਕੋਈ ਅਨਾਉਂਸ ਕੀਤਾ, ਐਲਾਨ ਕੀਤਾ ਵਾਤਾਵਰਨ ਨੂੰ ਬਚਾਉਣ ਵਾਸਤੇ, ਇਹ ਅਕਾਲੀ ਜਿਹੜੇ ਮੋਹਾਲੀ ਹਲਕੇ ਦੇ ਅਕਾਲੀ ਹੈ, ਕੋਈ ਏਰੀਏ ਦੇ ਅਕਾਲੀ ਹੈ, ਇਹਨਾਂ ਨੂੰ ਜਗਾਓ ਭਾਈ, ਉੱਥੇ ਪੰਜ ਸੌ ਦਰਖਤ ਵੱਢ ਰਿਹਾ, ਅੰਬ ਸਾਹਿਬ ਗੁਰਦੁਆਰੇ ਕੋਲੇ ਵੱਢ ਰਿਹਾ, ਤੁਸੀਂ ਕਿੱਥੇ ਬੈਠੇ ਨੇ? ਇਹ ਨਹੀਂ ਹੈ ਵੀ ਤੁਸੀਂ ਫੋਟੋਆਂ ਪਾ ਕੇ ਤੁਸੀਂ ਅਕਾਲੀ ਦਲ ਦੇ ਜਥੇਦਾਰ ਬਣ ਜਾਓਗੇ। ਤਾਂ ਕਿ ਲੋਕਾਂ ਦੀ ਜਿਹੜੀ ਹੋਂਦ ਹੈ ਜਾਂ ਅਕਾਲ ਤਖਤ ਦੇ ਜਥੇਦਾਰ ਦਾ ਕੋਈ ਹੁਕਮ ਹੈ, ਉਹਨੂੰ ਮੰਨਣੇ ਵਾਸਤੇ ਬਹੁਤਾ ਜ਼ਰੂਰੀ ਆ ਆਉਣਾ, ਤਾਂ ਕਿ ਇਕੱਠੇ ਹੋਣ। ਚਾਰ ਤਰੀਕ ਤੋਂ ਵੱਧ ਤੋਂ ਵੱਧ ਇਕੱਠਾ ਕਰਕੇ ਜਿਹੜਾ ਹੈਗਾ ਪੁੱਡਾ ਦਫ਼ਤਰ ਦੇ ਅੱਗੇ ਘਿਰਾਓ ਕੀਤਾ ਜਾਵੇ।
ਜਿਹੜਾ ਜਿਹੜਾ ਇਹ ਕੋਰਟ 'ਚ ਕੇਸ ਚੱਲ ਰਿਹਾ, ਉਹਦਾ ਕੀ ਸਟੇਟਸ ਹੈ?
ਕੋਰਟ 'ਚ ਇਸ ਤਰ੍ਹਾਂ ਸਾਡਾ ਕੇਸ ਫਾਈਲ ਹੋ ਗਿਆ, ਜਿਸ ਦਿਨ ਨੋਟਿਸ ਹੋਊਗਾ ਉਹ ਆਪੇ ਸਰਕਾਰ ਇਹਨਾਂ ਨੂੰ ਪਤਾ ਲੱਗ ਜੂ ਤੇ ਤੁਹਾਡੇ ਰਾਹੀਂ ਉਹ ਵੀ ਅਸੀਂ ਦੱਸਾਂਗੇ।
ਹੈ ਕਿ ਗਵਰਨਮੈਂਟ ਆਪਣੇ ਦਰਖਤ ਵੀ ਨਹੀਂ ਬਚਾ ਰਹੀ। ਆ ਜਿਹੜੀ ਬਾਉਂਡਰੀ ਕੀਤੀ ਹੋਈ ਹੈ ਮਾਲ ਵਾਲਿਆਂ ਨੇ, ਇਹ ਦਸ ਫੁੱਟ ਪੰਦਰਾਂ ਫੁੱਟ ਛੱਡ ਕੇ ਆਪਣੇ ਤ- ਤ- ਲਾਣੇ ਸੀ ਚਾਦਰਾਂ, ਤੇ ਇਹਨਾਂ ਨੇ ਸਾਰੇ ਦਰਖਤ ਗਵਰਨਮੈਂਟ ਦੇ ਵਿੱਚ ਲੈ ਲਏ। ਤੇ ਦੂਸਰਾ ਜਿਹੜੇ ਦਰਖਤ ਹੈ ਚਾਲੀ ਪੰਜਾਹ, ਇਹਨਾਂ ਨੇ ਪਹਿਲਾਂ ਵੱਢੇ, ਅਸੀਂ ਮੂਵੀਆਂ ਬਣਾ ਕੇ ਵੀ ਪੁੱਡਾ ਦਰਖਤ ਤੇ ਵੀ ਭੇਜੇ ਸੀ, ਪਰ ਕੋਈ ਐਕਸ਼ਨ ਨਹੀਂ ਹੋਇਆ। ਦਰਖਤ ਵੱਢ ਕੇ ਉੱਪਰ ਮਿੱਟੀ ਪਾ ਦਿੱਤੀ ਸੀ। ਸਾਰਾ ਉਹਨਾਂ ਨੂੰ ਦਿਖਾਇਆ, ਬੇਨਤੀਆਂ ਵੀ ਕੀਤੀਆਂ, ਰਿਕੁਐਸਟਾਂ ਵੀ ਕੀਤੀਆਂ, ਲਿਖ ਕੇ ਵੀ ਦਿੱਤਾ, ਪਰ ਕੋਈ ਐਕਸ਼ਨ ਨਹੀਂ ਹੋਇਆ। ਸੋ ਮੇਰੇ ਵਾਤਾਵਰਨ ਪ੍ਰੇਮੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਹਰ ਰੋਜ਼ ਕਿਤੇ ਨਾ ਕਿਤੇ ਦਰਖਤ ਲਾ ਕੇ ਆਪਣੀਆਂ ਫੋਟੋ ਤਾਂ ਤਰਾ ਲੈਂਦੇ ਆ, ਪਰ ਜਿਹੜੇ ਦਰਖਤ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੇ ਲੱਗੇ, ਉਹਨਾਂ ਨੂੰ ਤਾਂ ਬਚਾ ਲਓ। ਨਵੇਂ ਦਰਖਤ ਤੁਸੀਂ ਲਾ ਕੇ ਫੋਟੋ ਤਰਾਉਂਦੇ ਆ ਤੇ ਜਿਹੜੇ ਪੁਰਾਣੇ ਲੱਗੇ ਉਹਨਾਂ ਨੂੰ ਤਾਂ ਬਚਾ ਲਓ।
ਬਾਕੀ ਮੈਂ ਧਾਰਮਿਕ ਜਥੇਬੰਦੀਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਅਪੀਲ ਕਰਦਾ ਕਿ ਭਾਈ ਅੰਬ ਸਾਹਿਬ ਗੁਰਦੁਆਰਾ ਜ- ਜਿਹੜਾ ਹੈਗਾ, ਇਹ ਇਤਿਹਾਸਿਕ ਗੁਰਦੁਆਰਾ ਹੈਗਾ ਤੇ ਇੱਥੇ ਮੈਂ ਛੋਟਾ ਜਿਹਾ ਦੇਖਦਾ ਸੀ, ਇੱਥੇ ਬਾਗ ਹੁੰਦੇ ਸੀ ਬਹੁਤ ਸਾਰੇ, ਬਾਗ ਕੱਟੇ ਗਏ ਹੈ, ਸਿਰਫ ਇੱਕ ਬਾਗ ਰਹਿ ਗਿਆ ਇਹ ਅੰਬਾਂ ਦਾ, ਜਿਹੜਾ ਗੁਰਦੁਆਰਾ ਸਾਹਿਬ ਨਾਲ ਰਿਲੇਟਡ ਹੈ। ਗੁਰਦੁਆਰਾ ਸਾਹਿਬ ਦੇ ਨਾਲ ਵੀ ਮਾਲ ਬਣ ਗਿਆ ਤੇ ਇੱਧਰ ਵੀ ਮਾਲ ਬਣ ਜਾਣਾ ਤੇ ਸਾਹਮਣੇ ਵੀ ਮਾਲ ਬਣਿਆ ਆ। ਇੱਥੇ ਇੱਕ ਵੀ ਅੰਬ ਦਾ ਦਰਖਤ ਨਹੀਂ ਰਹਿਣਾ। ਤੇ ਮੇਰੀ ਹੱਥ ਬੰਨ੍ਹ ਕੇ ਬਾਰ-ਬਾਰ ਅਪੀਲ ਹੈ ਸਾਰੇ ਅ, ਧਾਰਮਿਕ ਜਥੇਬੰਦੀਆਂ ਨੂੰ ਕਿ ਅੰਬ ਸਾਹਿਬ ਦੇ ਗੁਰਦੁਆਰਾ ਨੂੰ, ਇਹ ਅੰਬ ਸਾਹਿਬ ਜਿਹੜੇ ਆਪਣਾ ਅੰਬ ਲੱਗੇ ਹੋਏ ਆ, ਇਹਨਾਂ ਨੂੰ ਬਚਾ ਲਓ, ਨਹੀਂ ਤਾਂ ਇਹ ਕੱਟਣ ਵਾਲੇ ਤਿਆਰ ਹੈ, ਕਿਉਂਕਿ ਇਹਨਾਂ ਨੇ ਪੂਰੀ ਪਲਾਨਿੰਗ ਬਣਾ ਲਈ, ਕੈਮੀਕਲ ਪਾ ਕੇ ਇੱਕ ਇੱਕ ਅੰਬ ਕੱਟੀ ਜਾਣਾ ਇਹਨਾਂ ਨੇ ਤੇ ਇੱਥੇ ਕੁਝ ਨਹੀਂ ਛੱਡਣਾ। ਸੋ ਮੇਰੇ ਵਾਤਾਵਰਨ ਪ੍ਰੇਮੀਆਂ ਨੂੰ ਖਾਸ ਕਰਕੇ ਅਪੀਲ ਹੈ ਕਿ ਤੁਸੀਂ ਭਾਈ ਚਾਰ ਤਰੀਕ ਨੂੰ ਸਾਡੇ ਪ੍ਰੋਗਰਾਮ ਵਿੱਚ ਸ਼ਾਮਲ ਹੋ, ਪਹੁੰਚੋ, ਨਹੀਂ ਤਾਂ ਤੁਹਾਡਾ ਸੰਸਥਾ ਬਣਾਇਆਂ ਦਾ, ਇਹ ਬੂਟੇ ਲਾਉਣ ਦਾ ਕੋਈ ਫਾਇਦਾ ਨਹੀਂ। ਧੰਨਵਾਦ ਜੀ।